ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਤੁਹਾਨੂੰ ਅੱਜ ਆਪਾਂ ਮਿਲਾਨ ਲੈ ਕੇ ਚੱਲਦੇ ਹਾਂ, ਦੋਮੋ ਮਿਲਾਨ। ਸੋ ਉੱਥੋਂ ਦੀ ਬਿਲਡਿੰਗ, ਪਹਿਲਾਂ ਆਪਾਂ ਮੈਟਰੋ ਟ੍ਰੇਨ ਦੇ ਵਿੱਚ ਬੈਠ ਗਏ ਸੀਗੇ, ਤਾਂ ਟਿਕਟਸ ਲੈ ਲਿਆ ਸੀ। ਇਹ ਸਨ ਦਨਾਤੋਂ ਤੋਂ ਚੱਲਦੀ ਆ। ਦੇਖ ਸਕਦੇ ਹੋ ਤੁਸੀਂ ਮੈਟਰੋ ਕਿੱਦਾਂ ਦੀ ਬਣੀ ਹੋਈ ਆ। ਤੇ ਇਹ ਦੇਖ ਸਕਦੇ ਹੋ ਕੁਛ ਕੁ ਜਿਹੜੇ ਹੈਗੇ ਆ ਪਰਸਨ ਇਹਦੇ ਵਿੱਚ ਸੀਗੇ। And uh, it's my first ride in metro, so I'm too much excited. So ਇਹ ਗੁਰਪ੍ਰੀਤ ਨੇ ਲੋਕੇਸ਼ਨ ਲਾ ਲਈ ਸੀਗੀ ਆਪਣੇ ਫੋਨ ਤੇ ਸਨ ਦਨਾਤੋ ਤੋਂ। ਮੈਟਰੋ ਦੀ ਆਪਾਂ ਲੋਕੇਸ਼ਨ ਵੀ ਲਗਾ ਸਕਦੇ ਹਾਂ। ਸੋ ਉਹਦੇ ਵਿੱਚ ਕੀ ਹੁੰਦਾ ਗਾ ਕਿ ਤੁਹਾਨੂੰ ਪਤਾ ਲੱਗਦਾ ਰਹਿੰਦਾ ਕਿ ਤੁਸੀਂ ਕਿਹੜੇ ਸਟੇਸ਼ਨ 'ਤੇ ਪਹੁੰਚ ਚੁੱਕੇ ਹੋ। ਇਹ ਸਟੇਸ਼ਨ ਵੀ ਦਿਖਾਏ ਹੋਏ ਸੀਗੇ, ਸੋ ਟ੍ਰੇਨ ਦੇ ਵਿੱਚ ਲਿਖੇ ਹੁੰਦੇ ਆ। ਤੁਸੀਂ ਜਿੱਥੇ ਵੀ ਪਹੁੰਚਣਾ ਆ, ਸੋ ਤੁਸੀਂ ਉੱਥੇ ਪਹੁੰਚ ਸਕਦੇ ਹੋ। ਇਹ ਹੈਗੀ ਸੀਗੀ ਜੀ ਐਂਟਰੀ, ਜਿੱਥੋਂ ਆਪਾਂ ਐਂਟਰ ਕਰ ਸਕਦੇ ਹਾਂ ਐਂਡ ਇੱਥੋਂ ਆਪਾਂ ਲੈ ਸਕਦੇ ਸੀ ਟਿਕਟਸ। ਇਹ ਆਪਾਂ ਪਹੁੰਚ ਚੁੱਕੇ ਹਾਂ ਜੀ ਮਿਲਾਨ ਦੇ ਵਿੱਚ। ਸੋ ਵਿਊ ਦੇਖਣ ਨੂੰ ਮਿਲੂਗਾ ਤੁਹਾਨੂੰ ਕਿ ਕਿੱਦਾਂ ਦਾ ਹੈਗਾ ਵਾ। ਸੇ ਇਹ ਸਾਰੇ ਹੀ ਜਿਹੜੇ ਪਰਸਨਸ ਆਪਣੇ ਨਾਲ ਹੀ ਆਏ ਸੀਗੇ। ਸੋ ਦੇਖੋ ਕਿੰਨਾ ਸੋਹਣਾ ਵਿਊ ਆ। ਮੈਟਰੋ ਤੋਂ ਨਿਕਲਦੇ ਸਾਰ ਹੀ ਤੁਸੀਂ ਬਿਲਡਿੰਗ ਦੇਖ ਸਕਦੇ ਹੋ। ਇਹ ਬਿਲਡਿੰਗ ਹੈਗੀ ਹੈ ਜੀ ਜਿਹੜੀ ਕਿ ਬਹੁਤ ਹੀ ਪੁਰਾਣੀ ਹੈ। ਇਹ ਫੇਮਸ ਹੈਗੀ ਹੈ ਕਿਉਂਕਿ ਇੱਥੇ ਹੈਗੇ ਆ ਓਵਰਆਲ ਬ੍ਰੈਂਡ ਨੇ।
ਅੱਜ ਕਿੰਨੀ ਤਰੀਕ ਆ?
ਓਵਰਆਲ ਬ੍ਰੈਂਡ ਮਤਲਬ ਪਰਾਡਾ, ਗੁੱਚੀ, ਸਾਰੇ ਬ੍ਰੈਂਡ ਤੁਸੀਂ ਇੱਥੇ ਦੇਖ ਸਕਦੇ ਹੋ।
ਅੱਠ ਆ ਨਾ?
ਬਹੁਤ ਹੀ ਜ਼ਿਆਦਾ ਟੂਰਿਸਟ ਆਏ ਹੋਏ ਸੀਗੇ ਇੱਥੇ। ਅਤੇ ਇੱਥੇ ਖਾਣ ਪੀਣ ਦੇ ਲਈ ਵੀ ਵਧੀਆ ਅਰੇਂਜਮੈਂਟ ਸੀਗਾ, ਹੋਟਲ ਸੀਗੇ ਤੁਸੀਂ, ਬਟ ਹਾਂਜੀ ਹੁੰਦੇ ਤਾਂ ਕੋਸਟਲੀ ਆ, ਬਟ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ ਮੀਲ ਨੂੰ। ਸੋ ਇਹ ਗੈਲਰੀ ਬਣੀ ਹੋਈ ਸੀਗੀ ਅਤੇ ਗੈਲਰੀ ਨੂੰ ਇੰਜੋਏ ਕਰ ਰਹੇ ਸੀ। ਰੋਲੈਕਸ ਬ੍ਰੈਂਡ ਆ ਜਿਹੜਾ ਫੇਮਸ ਹੈ। ਸੋ ਲੌਂਗ ਚੈਂਪ, ਰੋਲੈਕਸ, ਮਤਲਬ ਵਾਚਿਸ ਦੇ ਲਈ ਜਿਹੜਾ ਫੇਮਸ ਹੁੰਦਾ ਆ। ਸੋ ਇਹ ਦੇਖ ਸਕਦੇ ਹੋ ਤੁਸੀਂ।
ਇਹਨਾਂ ਨੇ ਡਿਸਪਲੇ 'ਤੇ ਲਾਈਆਂ ਹੋਈਆਂ ਸੀ ਵਾਚਿਸ। ਬਾਕੀ ਇਹਨਾਂ ਦਾ ਰੇਟ ਤਾਂ ਬਹੁਤ ਜ਼ਿਆਦਾ ਆਪਾਂ ਐਰੋ ਦੇ ਵਿੱਚ ਹੁੰਦਾ ਆ ਤਾਂ, ਅਤੇ ਬ੍ਰੈਂਡ ਵੀ ਜਿਹੜੇ ਸਾਰੇ ਫੇਮਸ ਬ੍ਰੈਂਡ ਇੱਥੇ ਮਿਲਣਗੇ ਤੁਹਾਨੂੰ, ਸ਼ਨੈਲ, ਪਰਾਡਾ, ਵੀ ਪੀ। ਸੋ ਇਹ ਸੀਗਾ ਜੀ ਗੁੱਚੀ ਦਾ ਪਰਸ ਲਾਇਆ ਹੋਇਆ ਸੀਗਾ। ਸੋ ਇਹਦਾ ਰੇਟ ਤੁਸੀਂ ਜੇ ਦੇਖ ਸਕਦੇ ਹੋ ਤਾਂ I think sixteen hundred you euro ਸੀਗਾ ਪਰਸ ਦਾ। ਸੋ ਇੱਦਾਂ ਦੀਆਂ ਕੋਸਟਲੀ ਚੀਜ਼ਾਂ ਇੱਥੇ ਸੀਗੀਆਂ, ਤਾਂ ਟੂਰਿਸਟ ਬਹੁਤ ਆਏ ਹੋਏ ਸੀਗੇ। ਇਹ ਗੈਲਰੀ ਨੂੰ ਦੀ ਟੋਪ ਮੋਰਸ ਮੋਸਟ ਅਟਰੈਕਸ਼ਨ ਸੀਗੀ ਕਿ ਸਾਰੇ ਟੂਰਿਸਟ ਇਹਨੂੰ ਦੇਖ ਰਹੇ ਸੀਗੇ, ਇੰਜੋਏ ਕਰ ਰਹੇ ਸੀ। ਡਿਓਰ ਦਾ ਜਿੱਦਾਂ ਇਹ ਬਣਿਆ ਹੋਇਆ ਸੀਗਾ ਸਟੋਰ, ਜਿੱਥੋਂ ਤੁਸੀਂ ਡਿਓਰ ਦੇ ਪ੍ਰੋਡਕਟ ਖਰੀਦ ਸਕਦੇ ਸੀ। ਪਰਾਡਾ ਪਰਾਡਾ ਦੇ ਤੁਸੀਂ ਪ੍ਰੋਡਕਟ ਬਾਏ ਕਰ ਸਕਦੇ ਸੀ। ਸੋ ਆਲਮੋਸਟ ਸਾਰੇ ਬ੍ਰੈਂਡ ਤੁਹਾਨੂੰ ਇੱਥੇ, ਪੰਡੋਰਾ, ਠੀਕ ਹੈ, ਪਰਾਡਾ, ਪੰਡੋਰਾ, ਸਾਰੇ ਇੱਥੇ ਪ੍ਰੋਡਕਟ ਮਿਲ ਸਕਦੇ ਆ ਤੁਹਾਨੂੰ। ਇਹ ਪਰਸ ਦੀ ਸ਼ੋਪ ਸੀਗੀ ਐਂਡ ਇਹ ਡਿਫਰੈਂਟ ਬ੍ਰਾਂਡ ਸੀਗੇ ਕਿ ਬਹੁਤ ਇੰਜੋਏ ਕਰਨ ਵਾਲੀ ਜਗ੍ਹਾ। ਤੁਸੀਂ ਡਿਫਰੈਂਟ ਜਿਹੜੀਆਂ ਹੈਗੀਆਂ ਥਿੰਗਸ ਦੇਖ ਸਕਦੇ ਹੋ ਅਤੇ ਜਿਹੜਾ ਦੇਖ ਸਕਦੇ ਹੋ ਕਿ ਟੂਰਿਸਟ ਕਿੱਦਾਂ ਇੰਜੋਏ ਕਰਦੇ ਆ। ਸੋ ਇੱਥੇ ਅਗਸਤ ਦੀਆਂ ਵੇਕੇਸ਼ਨਸ ਚੱਲ ਰਹੀਆਂ ਸੀਗੀਆਂ, ਤਾਂ ਇਹ ਬਹੁਤ ਸਾਰੇ ਜਿੱਦਾਂ ਯੂ ਕੇ ਵਗੈਰਾ, ਆਸਟ੍ਰੇਲੀਆ ਵਗੈਰਾ, ਕੈਨੇਡਾ ਤੋਂ ਸਪੈਸ਼ਲੀ ਟੂ ਟੂਰਿਸਟ ਇਹਨਾਂ ਦੇ ਇੰਜੋਏ ਕਰਨ ਲਈ ਆਉਂਦੇ ਆ। ਸੋ ਇਹ ਦੇਖ ਸਕਦੇ ਹੋ ਜੀ ਤੁਸੀਂ, ਬਹੁਤ ਹੀ ਸੋਹਣੀ ਜਗ੍ਹਾ ਬਣੀ ਹੋਈ ਹੈ। ਥੋੜ੍ਹੀ ਜਿਹੀ ਵੈਸੇ ਗਰਮੀ ਵੀ ਸੀ, ਬਟ ਸਾਰੇ ਇੰਜੋਏ ਕਰ ਰਹੇ ਸੀਗੇ। ਸੋ ਇਹ ਦੇਖ ਸਕਦੇ ਹੋ।
ਇੱਥੇ ਟੂਰਿਸਟ ਤੁਸੀਂ ਕਦੋਂ ਵੀ ਆ ਸਕਦੇ ਹੋ, ਲਾਈਕ ਆਲਵੇਜ਼ ਇੱਥੇ ਵੈਦਰ ਵਧੀਆ ਹੀ ਰਹਿੰਦਾ ਵਾ। ਸੋ ਜਿਹੜੇ ਇਹ ਬੁੱਕਸ ਨੂੰ ਪੜ੍ਹਨ ਦੇ ਸ਼ੌਕੀਨ ਨੇ, ਸੋ ਇੱਥੇ ਬੁੱਕਸ ਵੀ ਅਵੇਲੇਬਲ ਸੀਗੀਆਂ ਅਤੇ ਬਹੁਤ ਹੀ ਵੱਡਾ ਸਟੋਰ ਸੀਗਾ। ਐਂਡ ਕਲੋਸ ਦੇਖ ਸਕਦੇ ਹੋ ਤੁਸੀਂ, ਇਹਨੇ ਪਰਸਨ ਬਿਲਕੁਲ ਸਟੈਚੂ ਵਰਗਾ ਹੀ ਲੱਗ ਰਿਹਾ ਸੀ, ਬਟ ਸੀਗਾ ਪਰਸਨ।
ਉਹ ਬ੍ਰਾਂਡ ਹੈ ਕੱਲੇ ਬ੍ਰਾਂਡ ਹੈ ਨਾ, ਮੋਂਟੇ ਬਿਆੰਕੋ ਨਾ, ਮੋਂਟੇ ਬਿਆਂਕੋ,
ਇਹ ਗੈਲਰੀ 'ਚੋਂ ਆਪਾਂ ਬਾਹਰ ਨਿਕਲਦੇ ਸਾਰ ਹੀ ਦੇਖ ਸਕਦੇ ਹਾਂ ਕਿ ਪੂਰੀ ਬਿਲਡਿੰਗ ਬਣੀ ਹੋਈ ਆ।
ਕਿੰਕੋ ਕਿੰਕੋ ਨਾ।
ਸੋ ਇਹ ਕਲੋਸ ਸੀਗੀ ਜੀ। ਐਂਡ ਜੇਕਰ ਤੁਸੀਂ ਮਿਊਜ਼ੀਅਮ ਦੀ ਟਿਕਟਸ ਲੈਣੀਆਂ ਸੀਗੀਆਂ ਤਾਂ ਤੁਸੀਂ ਮਿਊਜ਼ੀਅਮ 'ਤੇ ਇੱਥੇ ਐਂਟਰੀ ਗੇਟ ਬਣਿਆ ਹੋਇਆ ਵਾ, ਸੋ ਉੱਥੋਂ ਟਿਕਟਸ ਬਾਏ ਕਰ ਸਕਦੇ ਹੋ, ਦੇਖ ਸਕਦੇ ਹੋ ਗੈਲਰੀ।
ਇਹਨਾਂ ਐਮਬੈਸੀ ਕੋਲ ਆ ਗਿਆ ਆਪਾਂ, ਇੰਡੀਅਨ ਐਮਬੈਸੀ।
ਇਹ ਇਹ ਇੰਡੀਅਨ ਐਮਬੈਸੀ।
ਇਹਦੇ ਕੋਲ ਹੀ ਆ, ਦੋ ਨੂੰ ਉਤਰਨਾ ਪੈਂਦਾ ਨਾਲੇ।
ਬਹੁਤ ਟੂਰਿਸਟ ਜਿਹੜੇ ਹੈਗੇ ਆਏ ਸੀਗੇ, ਤਾਂ tourist attraction ਇਹ ਬਹੁਤ ਹੀ ਵਧੀਆ ਆ ਮਿਲਾਨ ਮੇਨ ਤਾਂ ਦੋਮੋ ਮਿਲਾਨ।
ਸਾਹਮਣੇ embassy ਨਾਲੇ ਦੋਨੋਂ ਦੇ।
ਸੋ ਇੱਥੇ ਜਿਹੜੀਆਂ ਕੋਸਟਲੀ ਚੀਜ਼ਾਂ ਨੇ, ਸੋ ਦੇਖ ਸਕਦੇ ਹੋ ਤੁਸੀਂ ਜੁਐਲਰੀ ਇੰਨੀ ਕਿ ਜ਼ਿਆਦਾ ਕੋਸਟਲੀ ਇੱਥੇ, ਮਤਲਬ ਰੀਅਲ ਡਾਇਮੰਡ, ਰੀਅਲ ਡਾਇਮੰਡ ਦੇਖ ਸਕਦੇ ਹੋ ਤੁਸੀਂ, ਥ੍ਰੀ ਫਾਈਵ ਹੰਡਰਡ ਯੂਰੋ ਦੇ ਵਿੱਚ ਲੱਗੇ ਹੋਏ ਸੀਗੇ ਵਾਚਿਸ। ਤੁਸੀਂ ਦੇਖ ਸਕਦੇ ਹੋ ਵਾਚਿਸ ਪਈਆਂ ਹੋਈਆਂ ਇਹ। ਸੋ ਵਾਚਿਸ ਬਹੁਤ ਹੀ ਜ਼ਿਆਦਾ ਕੋਸਟਲੀ ਨੇ ਐਂਡ ਬਿਊਟੀਫੁਲ ਵੀ ਨੇ ਜਿੰਨੀਆਂ ਕੋਸਟਲੀ ਨੇ। ਏਟੀਨ ਕੇ ਗੋਲਡ ਦੀਆਂ ਬਣੀਆਂ ਹੋਈਆਂ ਮੈਂ ਇਹ, ਜਿੱਦਾਂ ਆਪਣੇ ਟਵੰਟੀ ਟੂ ਕੇ ਹੁੰਦਾ ਇੰਡੀਆ ਦੇ ਵਿੱਚ ਜਾਂ ਟਵੰਟੀ ਫੋਰ ਕੇ ਹੁੰਦਾ, ਸੋ ਇੱਥੇ ਏਟੀਨ ਕੇ ਦੀਆਂ ਬਣੀਆਂ ਹੋਈਆਂ ਸੀ। ਸੋ ਇਹ ਦੇਖ ਸਕਦੇ ਹੋ ਜੀ ਵਾਚਿਸ ਜਿਹੜੀਆਂ ਪਈਆਂ ਹੋਈਆਂ। ਇਹ ਹੈਗੇ ਜੀ ਬਿਲਡਿੰਗ ਮਿਲਾਨ ਦੀ, ਦੇਖ ਸਕਦੇ ਹੋ ਤੁਸੀਂ ਸਭ ਤੋਂ ਉੱਚੀ ਇਹ ਜਿਹੜੀ ਹੈਗੀ ਆ ਗੋਲਡ ਦੀ ਬਣੀ ਹੋਈ ਹੈ ਜੀ। ਸੋ ਇਹਨੂੰ ਬਹੁਤ ਟਾਈਮ ਚੁਰਾਉਣ ਦੀ ਵੀ ਕੋਸ਼ਿਸ਼ ਕੀਤੀ ਸੀ, ਬਟ ਜਿਹੜੇ ਚੋਰ ਆ ਨਾਕਾਮ ਰਹੇ ਸੀਗੇ ਆਪਣੀ ਕੋਸ਼ਿਸ਼ ਦੇ ਵਿੱਚ। ਸੋ ਬਹੁਤ ਹੀ ਸੋਹਣੀ ਅਟਰੈਕਸ਼ਨ ਬਣੀ ਹੋਈ ਹੈ ਇਹ, ਦੇਖ ਸਕਦੇ ਹੋ ਤੁਸੀਂ ਗੈਲਰੀ ਬਣੀ ਹੋਈ ਹੈ ਜੀ। ਮੋਸਟ ਬਿਊਟੀਫੁਲ ਪਲੇਸ ਆ ਮਿਲਾਨ ਦੀ ਇਹ।
ਸੋ ਗੈਲਰੀ ਦੇ ਫਲੋਰ ਦੇਖ ਸਕਦੇ ਹੋ ਜੀ, ਐਂਡ ਫਲੋਰ ਤੇ ਡਿਫਰੈਂਟ ਟਾਈਪ ਦੇ ਡਿਜ਼ਾਈਨ ਬਣੇ ਹੋਏ ਆ ਜਿਹੜੇ ਕਿ ਬਹੁਤ ਹੀ ਅਟਰੈਕਟਿਵ ਆ। Thank you, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Thank you so much, have a nice day.